ਉਸ ਦਾ ਰਿਮਾਂਡ ਨਹੀਂ ਵਿਜੀਲੈਂਸ ਲੈ ਸਕਦੀ ਸੀ ਪਰ ਚਲੋ ਕੱਲ ਜੱਜ ਸਾਹਿਬ ਨੇ ਉੱਥੇ ਕੋਰਟ ਚ ਕਿਹਾ ਕਿ ਜੀ ਤੁਸੀਂ ਇਹਨਾਂ ਦਾ ਰਿਮਾਂਡ ਤੇ ਇਹਨਾਂ ਨੂੰ ਲੈ ਜਾਓ ਆਰਡਰ ਆ ਜਾਏਗਾ ਆਰਡਰ ਅਜ ਤੱਕ ਸਵੇਰ ਤੱਕ ਨਹੀਂ ਆਇਆ ਸੋ ਕੋਰਟ ਨੇ ਹਾਈ ਕੋਰਟ ਨੇ ਡਾਇਰੈਕਟ ਕੀਤਾ ਕਿ ਉਹ ਆਰਡਰ ਉਸ ਕੋਰਟ ਤੋਂ ਲਿਆ ਜਾਵੇ ਉਹ ਆਰਡਰ ਲੈ ਕੇ ਪਲੇਸ ਔਨ ਰਿਕਾਰਡ ਕੀਤਾ ਜਾਵੇ ਤੇ ਕੱਲ ਨੂੰ ਦੁਬਾਰਾ ਇਹ ਕੇਸ ਟੇਕ ਅਪ ਹੋਏਗਾ ਫਿਰ ਇਹਦੇ ਤੇ ਸੁਣਵਾਈ ਹੋਏਗੀ ਕਿਉਂਕਿ ਅੰਡਰ ਚੈਲੰਜ ਜਿਹੜਾ ਰਿਮਾਂਡ ਆਰਡਰ ਸੀ ਨੇਚਰਲੀ ਉਹ ਕੱਲ ਖਤਮ ਹੋ ਗਿਆ ਵੈਸੇ ਤਾਂ ਇਨ ਕੰਟੀਨਿਊਸ਼ਨ ਹੈ ਪਹਿਲਾ ਰਿਮਾਂਡ ਤਾਂ ਉਹੀ ਹੈ ਪਰ ਕੋਰਟ ਨੇ ਕਿਹਾ ਕਿ ਜਿਹੜਾ ਨਵਾਂ ਸਬਸੀਕੁਐਂਟ ਰਿਮਾਂਡ ਆਰਡਰ ਵੀ ਹੈ ਜਿਸ ਦੇ ਨਾਲ ਹੁਣ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਉਦੋਂ ਰਿਮਾਂਡ ਤੇ ਨੇ ਉਹ ਆਰਡਰ ਵੀ ਕੋਰਟ ਤੇ ਪਲੇਸ ਔਨ ਰਿਕਾਰਡ ਕੀਤਾ ਜਾ। ਅਪਲੋਡ ਕਿਉਂ ਨਹੀਂ ਹੋਇਆ? ਇਸ ਦੇ ਪਿੱਛੇ ਕੋਈ ਕਾਰਨ ਹੈ ਕੋਈ ਨਹੀਂ ਦੇਖੋ ਇਹਦੇ 'ਚ ਮੈਂ ਕੋਈ ਕਿਸੇ ਜੁਡੀਸ਼ੀਅਲ ਆਫੀਸਰ ਬਾਰੇ ਨਹੀਂ ਮੈਂ ਕੋਈ ਗੱਲ ਕਰਨੀ ਚਾਹੁੰਦਾ ਕੋਰਟ ਨੇ ਦੇਖਣਾ ਕਿ ਕਿਉਂ ਨਹੀਂ ਅਪਲੋਡ ਹੋਇਆ। ਅੱਜ ਅਸੀਂ ਦੁਬਾਰਾ ਕੋਰਟ ਦੇ ਵਿੱਚ ਐਪਲੀਕੇਸ਼ਨ ਮੂਵ ਕਰ ਰਹੇ ਹਾਂ ਕਿ ਉਹ ਆਰਡਰ ਹਲੇ ਤੱਕ ਉਹਦੀ ਕਾਪੀ ਨਹੀਂ ਸਪਲਾਈ ਹੋਈ ਸੋ ਉਸ ਤੋਂ ਬਾਅਦ ਜੋ ਵੀ ਕੋਰਟ ਦਾ ਫੈਸਲਾ ਹੋਏਗਾ ਉਹ ਸਰਨ ਸਾਹਮਣੇ ਆ ਜਾਊਗਾ ਜਿਹੜੀ ਅੱਜ ਸੁਣਵਾਈ ਸੀ ਉਹ ਹੁਣ ਕੱਲ ਤੇ ਚਲੀ ਗਈ ਆ ਜੀ ਉਹ ਕੱਲ ਤੇ ਚਲੀ ਗਈ ਆ ਬਿਕੋਜ਼ ਕਿਉਂਕਿ ਰਿਮਾਂਡ ਆਰਡਰ ਦੀ ਕਾਪੀ ਹਲੇ ਤੱਕ ਅਪਲੋਡ ਹੀ ਨਹੀਂ ਹੋਈ ਅੱਜ ਦੀ ਇਸ ਦੇ ਬਾਰੇ ਦੇਖੋ ਜਿਹੜਾ ਵਿਕਰਮ ਮਜੀਠੀਆ ਸਾਹਿਬ ਦਾ ਕੇਸ ਅੱਜ ਹਾਈ ਕੋਰਟ ਦੇ ਵਿੱਚ ਲੱਗਿਆ ਸੀ ਉਹਦੇ ਵਿੱਚ ਅਸੀਂ ਜਿਹੜਾ ਉਹਨਾਂ ਦਾ ਰਿਮਾਂਡ ਪਲੱਸ ਜਿਹੜਾ ਉਹਨਾਂ ਤੇ ਕੇਸ ਦਰਜ ਕੀਤਾ ਗਿਆ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਕਸਟਡੀ ਚ ਲਿਆ ਗਿਆ ਉਹ ਸਾਰੀਆਂ ਚੀਜ਼ਾਂ ਮਾਨਯੋਗ ਪੰਜਾਬ ਰੈਣਾ ਹਾਈ ਕੋਰਟ ਦੇ ਵਿੱਚ ਅੰਡਰ ਚੈਲੰਜ ਨੇ ਔਰ ਕੋਰਟ ਦੇ ਵਿੱਚ ਅੱਜ ਜਦੋਂ ਕੇਸ ਸ਼ੀਅਰਿੰਗ ਵਾਸਤੇ ਆਇਆ ਕਿਉਂਕਿ ਜਿਹੜਾ ਰਿਮਾਂਡ ਆਰਡਰ ਅੰਡਰ ਚੈਲੰਜ ਹੈ ਉਹ ਕੱਲ ਖਤਮ ਹੋ ਗਿਆ ਕੱਲ ਫਰੈਸ਼ ਰਿਮਾਂਡ ਆਰਡਰ ਕੋਰਟ ਨੇ ਦਿੱਤਾ 4 ਦਿਨ ਦੀ ਕਸਟਡੀ ਉਹਨਾਂ ਦੀ ਅੱਗੇ ਬਿਜ਼ਨਸ ਨੂੰ ਦਿੱਤੀ ਪਰ ਉਹ ਆਰਡਰ ਦੀ ਕਾਪੀ ਦੇਰ ਰਾਤ ਤੱਕ ਤੇ ਅੱਜ ਸਵੇਰ ਤੱਕ ਅਪਲੋਡ ਨਹੀਂ ਕੀਤੀ ਗਈ ਹਾਲਾਂਕਿ ਟੈਕਨੀਕਲ ਲਾਅ ਦੀ ਰਿਕੁਆਇਰਮੈਂਟ ਹੈ ਕਿ ਜਿੰਨਾ ਚਿਰ ਫਿਜ਼ੀਕਲੀ ਵਿਜੀਲੈਂਸ ਨੂੰ ਰਿਮਾਂਡ ਦੀ ਕਾਪੀ ਨਹੀਂ ਹੈਂਡਓਵਰ ਕੀਤੀ ਜਾਂਦੀ ਉਹਨਾਂ ਚ ਅਕਿਊਜ਼ ਦਾ ਰਿਮਾਂਡ ਨਹੀਂ ਵਿਜੀਲੈਂਸ ਲੈ ਸਕਦੀ ਸੀ ਪਰ ਚਲੋ ਕੱਲ ਜੱਜ ਸਾਹਿਬ ਨੇ ਉੱਥੇ ਕੋਰਟ ਚ ਕਿਹਾ ਕਿ ਜੀ ਤੁਸੀਂ ਇਹਨਾਂ ਦਾ ਰਿਮਾਂਡ ਤੇ ਇਹਨਾਂ ਨੂੰ ਲੈ ਜਾਓ ਆਰਡਰ ਆ ਜਾਏਗਾ ਆਰਡਰ ਅਜ ਤੱਕ ਸਵੇਰ ਤੱਕ ਨਹੀਂ ਆਇਆ ਸੋ ਕੋਰਟ ਨੇ ਹਾਈ ਕੋਰਟ ਨੇ ਡਾਇਰੈਕਟ ਕੀਤਾ ਕਿ ਉਹ ਆਰਡਰ ਉਸ ਕੋਰਟ ਤੋਂ ਲਿਆ ਜਾਵੇ ਉਹ ਆਰਡਰ ਲੈ ਕੇ ਪਲੇਸ ਔਨ ਰਿਕਾਰਡ ਕੀਤਾ ਜਾਵੇ ਤੇ ਕੱਲ ਨੂੰ ਦੁਬਾਰਾ ਇਹ ਕੇਸ ਟੇਕ ਅਪ ਹੋਏਗਾ फेर ਇਹਦੇ ਚ ਸੁਣਵਾਈ ਹੋਏਗੀ ਕਿਉਂਕਿ ਅੰਡਰ ਚੈਲੰਜ ਜਿਹੜਾ ਰਿਮਾਂਡ ਆਰਡਰ ਸੀ ਨੇਚਰਲੀ ਉਹ ਕੱਲ ਤੱਕ ਖਤਮ ਹੋ ਗਿਆ ਵੈਸੇ ਤਾਂ ਇਨਕੰਟੀਨਿਊਸ਼ਨ ਹੈ ਪਹਿਲਾ ਰਿਮਾਂਡ ਤਾਂ ਉਹੀ ਹੈ ਪਰ ਕੋਰਟ ਨੇ ਕਿਹਾ ਕਿ ਜਿਹੜਾ ਨਵਾਂ ਸੈਕਸੀਕੁਐਂਟ ਰਿਮਾਂਡ ਆਰਡਰ ਵੀ ਹੈ ਜਿਹਦੇ ਨਾਲ ਹੁਣ ਅੱਜ ਜਦੋਂ ਆਪਾਂ ਗੱਲ ਕਰ ਰਹੇ ਆ ਉਦੋਂ ਰਿਮਾਂਡ ਤੇ ਨੇ ਉਹ ਆਰਡਰ ਵੀ ਕੋਰਟ ਚ ਪਲੇਸ ਔਨ ਰਿਕਾਰਡ ਕੀਤਾ ਜਾਊਗਾ ਅਪਲੋਡ ਕਿਉਂ ਨਹੀਂ ਹੋਇਆ ਇਸ ਦੇ ਪਿੱਛੇ ਕੋਈ ਕਾਰਨ ਕੋਈ ਨਹੀਂ ਦੇਖੋ ਇਹਦੇ ਚ ਮੈਂ ਕੋਈ ਕਿਸੇ ਜੁਡੀਸ਼ੀਅਲ ਆਫੀਸਰ ਬਾਰੇ ਨਹੀਂ ਮੈਂ ਕੋਈ ਗੱਲ ਕਰਨੀ ਚਾਹੁੰਦਾ ਕੋਰਟ ਨੇ ਦੇਖਣਾ ਕਿ ਕਿਉਂ ਨਹੀਂ ਅਪਲੋਡ ਹੋ ਅੱਜ ਅਸੀਂ ਦੁਬਾਰਾ ਕੋਰਟ ਦੇ ਵਿੱਚ ਐਪਲੀਕੇਸ਼ਨ ਮੂਵ ਕਰ ਰਹੇ ਹਾਂ ਕਿ ਉਹ ਆਰਡਰ ਹਲੇ ਤੱਕ ਉਹਦੀ ਕਾਪੀ ਨਹੀਂ ਸਪਲਾਈ ਹੋਈ ਸੋ ਉਸ ਤੋਂ ਬਾਅਦ ਜੋ ਵੀ ਕੋਰਟ ਦਾ ਫੈਸਲਾ ਹੋਏਗਾ ਉਹ ਸਾਰਨ ਸਾਹਮਣੇ ਆ ਜਾਵੇਗੀ ਅੱਜ ਜਿਹੜੀ ਅੱਜ ਸੁਣਵਾਈ ਸੀ ਉਹ ਹੁਣ ਕੱਲ ਤੇ ਚਲੀ ਗਈ ਹੈ ਉਹ ਕੱਲ ਤੇ ਚਲੀ ਗਈ ਹੈ ਬਿਕੋਜ਼ ਕਿਉਂਕਿ ਰਿਮਾਂਡ ਆਰਡਰ ਦੀ ਕਾਪੀ ਹਲੇ ਤੱਕ ਅਪਲੋਡ ਹੀ ਨਹੀਂ ਹੋਈ ਅੱਜ ਦੀ ਗੱਲ ਤੇ ਬਾਰੇ ਦੇਖੋ ਜਿਹੜਾ ਵਿਕਰਮ ਮਜੀਠੀਆ ਸਾਹਿਬ ਦਾ ਕੇਸ ਅੱਜ ਹਾਈ ਕੋਰਟ ਦੇ ਵਿੱਚ ਲੱਗਿਆ ਸੀ ਉਹਦੇ ਵਿੱਚ ਅਸੀਂ ਜਿਹੜਾ ਉਹਨਾਂ ਦਾ ਰਿਮਾਂਡ プラス ਜਿਹੜਾ ਉਹਨਾਂ ਤੇ ਕੇਸ ਦਰਜ ਕੀਤਾ ਗਿਆ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਕਸਟਡੀ ਚ ਲਿਆ ਗਿਆ ਉਹ ਸਾਰੀਆਂ ਚੀਜ਼ਾਂ ਮਾਨਯੋਗ ਪੰਜਾਬ ਰੈਣਾ ਹਾਈ ਕੋਰਟ ਦੇ ਵਿੱਚ ਅੰਡਰ ਚੈਲੰਜ ਨੇ ਔਰ ਕੋਰਟ ਦੇ ਵਿੱਚ ਅੱਜ ਜਦੋਂ ਕੇਸ ਸ਼ੀਅਰਿੰਗ ਵਾਸਤੇ ਆਇਆ ਕਿਉਂਕਿ ਜਿਹੜਾ ਰਿਮਾਂਡ ਆਰਡਰ ਅੰਡਰ ਚੈਲੰਜ ਹੈ ਉਹ ਕੱਲ ਖਤਮ ਹੋ ਗਿਆ ਕੱਲ ਫਰੈਸ਼ ਰਿਮਾਂਡ ਆਰਡਰ ਕੋਰਟ ਨੇ ਦਿੱਤਾ 4 ਦਿਨ ਦੀ ਕਸਟਡੀ ਉਹਨਾਂ ਦੀ ਅੱਗੇ ਬਿਜ਼ਨਸ ਨੂੰ ਦਿੱਤੀ ਪਰ ਉਹ ਆਰਡਰ ਦੀ ਕਾਪੀ देर ਰਾਤ ਤੱਕ ਤੇ ਅੱਜ ਸਵੇਰ ਤੱਕ ਅਪਲੋਡ ਨਹੀਂ ਕੀਤੀ ਗਈ ਹਾਲਾਂਕਿ ਟੈਕਨੀਕਲ ਲਾਅ ਦੀ ਰਿਕੁਆਇਰਮੈਂਟ ਹੈ ਕਿ ਜਿੰਨਾ ਚਿਰ ਫਿਜ਼ੀਕਲੀ ਵਿਜੀਲੈਂਸ ਨੂੰ ਰਿਮਾਂਡ ਦੀ ਕਾਪੀ ਨਹੀਂ ਹੈਂਡਓਵਰ ਕੀਤੀ ਜਾਂਦੀ ਉਹਨਾਂ ਚ ਅਕਿਊਜ਼ ਦਾ ਰਿਮਾਂਡ ਨਹੀਂ ਵਿਜੀਲੈਂਸ ਲੈ ਸਕਦੀ ਸੀ ਪਰ ਚਲੋ ਕੱਲ ਜੱਜ ਸਾਹਿਬ ਨੇ ਉੱਥੇ ਕੋਰਟ ਚ ਕਿਹਾ ਕਿ ਜੀ ਤੁਸੀਂ ਇਹਨਾਂ ਦਾ ਰਿਮਾਂਡ ਤੇ ਇਹਨਾਂ ਨੂੰ ਲੈ ਜਾਓ ਆਰਡਰ ਆ ਜਾਏਗਾ ਆਰਡਰ ਅਜ ਤੱਕ ਸਵੇਰ ਤੱਕ ਨਹੀਂ ਆਇਆ ਸੋ ਕੋਰਟ ਨੇ ਹਾਈ ਕੋਰਟ ਨੇ ਆਈ ਡਾਇਰੈਕਟ ਕੀਤਾ ਕਿ ਉਹ ਆਰਡਰ ਉਸ ਕੋਰਟ ਤੋਂ ਲਿਆ ਜਾਵੇ ਉਹ ਆਰਡਰ ਲੈ ਕੇ ਪਲੇਸ ਔਨ ਰਿਕਾਰਡ ਕੀਤਾ ਜਾਵੇ ਤੇ ਕੱਲ ਨੂੰ ਦੁਬਾਰਾ ਇਹ ਕੇਸ ਟੇਕ ਅਪ ਹੋਏਗਾ फेर ਇਹਦੇ ਚ ਸੁਣਵਾਈ ਹੋਏਗੀ ਕਿਉਂਕਿ ਅੰਡਰ ਚੈਲੰਜ ਜਿਹੜਾ ਰਿਮਾਂਡ ਆਰਡਰ ਸੀ ਨੇਚਰਲੀ ਉਹ ਕੱਲ ਤੱਕ ਖਤਮ ਹੋ ਗਿਆ ਵੈਸੇ ਤਾਂ ਇਨਕੰਟੀਨਿਊਸ਼ਨ ਹੈ ਪਹਿਲਾ ਰਿਮਾਂਡ ਤਾਂ ਉਹੀ ਹੈ ਪਰ ਕੋਰਟ ਨੇ ਕਿਹਾ ਕਿ ਜਿਹੜਾ ਨਵਾਂ ਸਬਸੀਕੁਐਂਟ ਰਿਮਾਂਡ ਆਰਡਰ ਵੀ ਹੈ ਜਿਹਦੇ ਨਾਲ ਹੁਣ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਉਦੋਂ ਰਿਮਾਂਡਤੇ ਨੇ ਉਹ ਆਰਡਰ ਵੀ ਕੋਰਟ ਚ ਪਲੇਸ ਆਨ ਰਿਕਾਰਡ ਕੀਤਾ ਜਾਵੇ ਅਪਲੋਡ ਕਿਉਂ ਨਹੀਂ ਹੋਇਆ ਇਸਦੇ ਪਿੱਛੇ ਕੋਈ ਕਾਰਨ ਹੈ ਕੋਈ ਨਹੀਂ ਦੇਖੋ ਇਹਦੇ ਚ ਮੈਂ ਕੋਈ ਕਿਸੇ ਜੁਡੀਸ਼ੀਅਲ ਆਫੀਸਰ ਬਾਰੇ ਨਹੀਂ ਮੈਂ ਕੋਈ ਗੱਲ ਕਰਨੀ ਚਾਹੁੰਦਾ ਕੋਰਟ ਨੇ ਦੇਖਣਾ ਹੈ ਕਿ ਕਿਉਂ ਨਹੀਂ ਅਪਲੋਡ ਹੋ ਅੱਜ ਅਸੀਂ ਦੁਬਾਰਾ ਕੋਰਟ ਦੇ ਵਿੱਚ ਐਪਲੀਕੇਸ਼ਨ ਮੂਵ ਕਰ ਰਹੇ ਹਾਂ ਕਿਉਂਕਿ ਆਰਡਰ ਹਲੇ ਤੱਕ ਉਹਦੀ ਕਾਪੀ ਨਹੀਂ ਸਪਲਾਈ ਹੋਈ ਸੋ ਉਸ ਤੋਂ ਬਾਅਦ ਜੋ ਵੀ ਕੋਰਟ ਦਾ ਫੈਸਲਾ ਹੋਏਗਾ ਉਹ ਸਰਨ ਸਾਹਮਣੇ ਆ ਜਾਏ ਉਹ ਕੱਲ੍ਹ ਦੀ ਅੱਜ ਸੁਣਵਾਈ ਸੀ ਹੁਣ ਕੱਲ੍ਹ ਤੇ ਚਲੀ ਗਈ ਹੈ ਉਹ ਕੱਲ੍ਹ ਤੇ ਚਲੀ ਗਈ ਹੈ ਬਿਕਾਜ਼ ਕਿਉਂਕਿ ਰਿਮਾਂਡ ਆਰਡਰ ਦੀ ਕਾਪੀ ਹਲੇ ਤੱਕ ਅਪਲੋਡ ਹੀ ਨਹੀਂ